ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। I hope ਤੁਸੀਂ ਸਾਰੇ ਵਧੀਆ ਹੋਵੋਗੇ। Welcome to my YouTube channel Punjabi Sidhu Gurpreet. ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਆ ਕਰੋ ਕਿਵੇਂ ਦੀ ਲੱਗੀ। ਤੇ ਇੱਕ ਪਲੀਜ਼ ਰਿਕੁਐਸਟ ਹੈ, ਜਿਹੜੇ ਚੈਨਲ ਤੇ ਨਵੇਂ ਹੁੰਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇੰਸਟਾਗ੍ਰਾਮ ਦੇ ਉੱਪਰ ਵੀ ਆਪਣਾ ਪੇਜ ਬਣਿਆ ਹੋਇਆ ਗੁਰਪ੍ਰੀਤ ਸਿੱਧੂ ਬੁਟੀਕ, ਤੁਸੀਂ ਸਰਚ ਕਰਕੇ ਜਾ ਸਕਦੇ ਹੋ ਤੇ ਉਹਦੇ ਉੱਪਰ ਆਪਣੇ ਡਿਜ਼ਾਈਨ ਹੈ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ। ਤੇ ਇੱਕ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਓ, ਠੀਕ ਹੈ। ਤੇ ਬੁਟੀਕ ਦਾ ਇਹ ਕੰਮ ਆਨਲਾਈਨ ਘਰ ਤੋਂ ਕਰਦੇ ਆ, ਪੇਮੈਂਟ ਲੈ ਕੇ ਫਿਰ ਆਪਾਂ ਸੂਟ ਹੈ ਜਿਹੜਾ ਉਹ ਰੈਡੀ ਕਰਵਾਉਂਦੇ ਆ। ਪੇਮੈਂਟ ਤੁਸੀਂ ਗੂਗਲ ਪੇ, ਪੇਟੀਐਮ ਜਾਂ ਬੈਂਕ 'ਚ ਟ੍ਰਾਂਸਫਰ ਵੀ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੇ ਆਂਗੇ। ਤੇ ਪਹਿਲਾ ਸੂਟ ਇਹ ਆਪਣਾ ਹੈਂਡ ਵਰਕ ਦੇ ਸੂਟ ਰੈਡੀ ਕੀਤਾ ਹੋਇਆ ਹੈਗਾ ਤੇ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆ। ਜਿਹੜੀ ਕਰੇਪ ਹੈ ਇਹ ਤੁਹਾਨੂੰ ਬਹੁਤ ਹੀ ਵਧੀਆ ਕੁਆਲਿਟੀ ਦੀ ਆਪਾਂ ਕਰੇਪ ਦੇਵਾਂਗੇ, ਠੀਕ ਹੈ ਜੀ। ਬੇਬੀ ਬਲੂ ਕਲਰ ਹੈ ਸੂਟ ਦਾ ਤੇ ਇਸ ਤਰ੍ਹਾਂ ਆਪਾਂ ਨੇ ਘੇਰੇ ਦੇ ਉੱਪਰ ਵਰਕ ਕਰਿਆ ਹੈ, ਦੋਨੋਂ ਸਾਈਡ ਆਪਾਂ ਨੇ ਮੋਰ ਪਾਏ ਹੋਏ ਨੇ, ਠੀਕ ਹੈ ਜੀ। ਮੋਰਾਂ ਦਾ ਵਾਲਾ ਸੂਟ ਬਣਾਇਆ ਹੋਇਆ ਹੈਗਾ, ਇਸ ਤਰ੍ਹਾਂ ਆਪਾਂ ਹੈਂਡ ਵਰਕ ਦੇ ਵਿੱਚ ਰੈਡੀ ਕੀਤਾ ਹੈ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਬਾਕੀ ਤੁਸੀਂ ਮਟੀਰੀਅਲ ਵੀ ਸੂਟ ਦੇ ਉੱਪਰ ਲੱਗਿਆ ਦੇਖ ਸਕਦੇ ਹੋ ਤੇ ਵਰਕ ਦੇਖ ਸਕਦੇ ਹੋ, ਸ਼ਾਈਨ ਕਰਦਾ ਆਪਣਾ ਵਰਕ, ਠੀਕ ਹੈ ਜੀ। ਵਰਕ ਦੀ ਫਿਨਿਸ਼ਿੰਗ ਆ ਉਹ ਵੀ ਤੁਹਾਨੂੰ ਦਿਖ ਰਹੀ ਹੈਗੀ ਤੇ ਬਹੁਤ ਸੋਹਣੀ ਵਰਕ ਦੀ ਫਿਨਿਸ਼ਿੰਗ ਹੈ। ਇਸ ਤਰ੍ਹਾਂ ਆਪਣਾ ਇਹ ਘੇਰੇ ਦੇ ਉੱਪਰ ਬਣਿਆ ਹੋਇਆ ਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਨੈਕ ਦਾ ਵਰਕ ਹੈ, ਬਹੁਤ ਸੋਹਣਾ ਨੈਕ ਦੇ ਉੱਪਰ ਵਰਕ ਕਰਿਆ ਹੋਇਆ ਹੈਗਾ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਤੇ ਕਿਸੇ ਵੀ ਫੈਬਰਿਕ ਦੇ ਉੱਪਰ ਇਸ ਤਰ੍ਹਾਂ ਦਾ ਪਾਰਟੀ ਵੇਅਰ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ। ਤੇ ਇਹਦੀਆਂ ਬਾਹਾਂ ਦੇ ਉੱਪਰ ਦੇਖੋ ਜੀ, ਇਸ ਤਰ੍ਹਾਂ ਦਾ ਡਿਜ਼ਾਈਨ ਜਿਹੜਾ ਉਹ ਬਾਂਹ ਦੇ ਉੱਪਰ ਪਾਇਆ ਹੋਇਆ ਹੈ। ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ। ਆਪਾਂ ਨੇ ਸਟਿਚ ਕਰਕੇ ਵੀ ਇਹ ਸੂਟ ਭੇਜਿਆ ਸੀ। ਇਹ ਵਾਲਾ ਸੂਟ ਹੈ ਜਿਹੜਾ ਆਪਣੇ ਕੋਲ ਅਨਸਟਿਚ ਹੋ ਕੇ ਜਾ ਰਿਹਾ ਹੈਗਾ, ਅਨਸਟਿਚ ਜਾ ਰਿਹਾ। ਤੁਸੀਂ ਸਟਿਚ ਕਰਾਉਣਾ ਚਾਹੁੰਦੇ ਹੋ, ਸਟਿਚ ਵੀ ਕਰਵਾ ਸਕਦੇ ਹੋ ਤੇ ਅਨਸਟਿਚ ਵੀ ਮੰਗਵਾ ਸਕਦੇ ਹੋ, ਠੀਕ ਹੈ। ਜੇ ਬਾਟਮ ਤੇ ਵਰਕ ਕਰਵਾਉਣਾ ਚਾਹੁੰਦੇ ਹੋ ਤਾਂ ਇਸ ਤਰ੍ਹਾਂ ਦਾ ਡਿਜ਼ਾਈਨ ਹੈ ਜਿਹੜਾ ਤੁਸੀਂ ਬਾਟਮ ਦੇ ਉੱਪਰ ਵੀ ਬਣਵਾ ਸਕਦੇ ਹੋ, ਜਾਂ ਫਿਰ ਘੇਰੇ ਵਾਲਾ ਵਰਕ ਹੈ ਜਿਹੜਾ ਇਹ ਪੀਕੌਕ ਹੈ, ਇਹ ਵੀ ਤੁਸੀਂ ਬਾਟਮ ਦੇ ਉੱਪਰ ਬਣਵਾ ਸਕਦੇ ਹੋ, ਠੀਕ ਹੈ। ਤੁਹਾਡੀ ਚੋਇਸ ਹੈ ਤੁਸੀਂ ਕਿਸ ਤਰ੍ਹਾਂ ਦਾ ਡਿਜ਼ਾਈਨ ਬਾਟਮ ਤੇ ਕਰਵਾਉਣਾ, ਜੇ ਬਾਟਮ ਦੇ ਉੱਪਰ ਵਰਕ ਕਰਵਾਉਣਾ, ਜੇ ਨਹੀਂ ਕਰਵਾਉਣਾ ਤਾਂ ਇਸ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਹੀ ਆਪਾਂ ਨੇ ਸੈਮੀ ਚਨੂਨ ਦਾ ਦੁਪੱਟਾ ਰੱਖਿਆ ਹੋਇਆ। ਦੁਪੱਟੇ ਦੀ ਕੁਆਲਿਟੀ ਵੀ ਤੁਹਾਨੂੰ ਆਪਾਂ ਵਧੀਆ ਦੇਵਾਂਗੇ। ਵਧੀਆ ਆਪਣਾ ਸਟਾਫੂ ਦੁਪੱਟਾ ਜਿਹੜਾ ਹੁੰਦਾ, ਸੌਫਟ ਹੁੰਦਾ ਸੈਮੀ ਚਨੂਨ ਦਾ, ਇਹ ਹਾਰਡ ਵਾਲਾ ਨਹੀਂ ਹੈਗਾ, ਠੀਕ ਹੈ ਜੀ। ਇਹਨੂੰ ਇਸ ਤਰ੍ਹਾਂ ਆਪਾਂ ਦੁਪੱਟੇ ਨੂੰ ਫਿਨਿਸ਼ਿੰਗ ਦਿੱਤੀ ਹੋਈ ਹੈ ਇਸ ਤਰ੍ਹਾਂ ਦੀ ਲੇਸ ਲਾ ਕੇ, ਠੀਕ ਹੈ। ਤੇ ਬਹੁਤ ਸੋਹਣਾ ਆਪਣਾ ਦੁਪੱਟਾ ਬਣ ਕੇ ਰੈਡੀ ਹੋਇਆ, ਬਹੁਤ ਹੀ ਪਿਆਰਾ ਸੂਟ ਬਣਿਆ ਹੋਇਆ। ਤੁਸੀਂ ਸਾਨੂੰ ਆਰਡਰ ਹੈ ਜਿਹੜਾ ਉਹ ਕਰ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਸੂਟ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ।
ਹਾਂਜੀ, ਆਪਾਂ ਤੁਹਾਨੂੰ ਸਟਿਚ ਕਰਿਆ ਹੋਇਆ ਸੂਟ ਦਿਖਾਉਂਦੇ ਆ। ਇਹ ਭੈਣ ਨੇ ਬਿਲਕੁਲ ਹੀ ਪਲੇਨ ਸੂਟ ਸਟਿਚ ਕਰਾਇਆ ਤੇ ਸਿੰਪਲ ਸੂਟ ਕਰਵਾਇਆ, ਕੁਝ ਵੀ ਨਹੀਂ ਲਗਵਾਇਆ ਇਹਦੇ ਉੱਪਰ। ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਆਪਾਂ ਨੇ ਸਿਮਰ ਸਿਲਕ ਦੇ ਵਿੱਚ ਸੂਟ ਹੈ ਜਿਹੜਾ ਇਹ ਸਟਿਚ ਕੀਤਾ ਹੋਇਆ ਹੈਗਾ ਤੇ ਇਸ ਤਰ੍ਹਾਂ ਲਾਈਨਾਂ ਨੇਗੀਆਂ ਸਟੱਫ ਦੇ ਵਿੱਚ ਤੇ ਬਹੁਤ ਸੋਹਣਾ ਪਾਰਟੀ ਵੀਅਰ ਸਟੱਫ ਹੈ, ਬਹੁਤ ਸੌਫਟ ਹੈਗੀ ਸ਼ਿਮਰ ਇਹ, ਠੀਕ ਹੈ। ਤੇ ਬਿਲਕੁਲ ਆਪਾਂ ਨੇ ਸਿੰਪਲ ਸਟਿਚ ਕੀਤਾ, ਕੁਝ ਨਹੀਂ ਲਾਇਆ ਹੋਇਆ। ਤੁਸੀਂ ਲਾਉਣਾ ਚਾਹੁੰਦੇ ਹੋ ਲਾ ਸਕਦੇ ਹੋ, ਕਿਉਂਕਿ ਉਹਨਾਂ ਕੋਲੇ ਹੈਵੀ ਦੁਪੱਟਾ ਹੈਗਾ ਤੇ ਉਹਨਾਂ ਨੇ ਉਹਦੇ ਨਾਲ ਇਹ ਸੂਟ ਹੈ ਜਿਹੜਾ ਸਟਿਚ ਕਰਵਾਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਦੇ ਸੂਟ ਹੈ ਜਿਹੜੇ ਤੁਸੀਂ ਰੈਡੀ ਕਰਵਾ ਸਕਦੇ ਹੋ, ਤੁਸੀਂ ਲੈਸ ਵਗੈਰਾ ਲਗਵਾ ਸਕਦੇ ਹੋ ਜਾਂ ਵਰਕ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਬਿਲਕੁਲ ਸਿੰਪਲ ਆਪਾਂ ਬਾਟਮ ਰੱਖੀ ਹੋਈ ਹੈਗੀ ਤੇ ਬਹੁਤ ਸੋਹਣਾ ਤੇ ਬਹੁਤ ਪਿਆਰਾ ਕਲਰ ਹੈ ਇਹ, ਠੀਕ ਹੈ ਜੀ। ਪਿੰਕ ਜਾਮਣੀ ਜਿਹਾ ਸ਼ੇਡ ਹੈ ਇਹਦਾ। ਇਹਦੇ ਆਪਾਂ ਤੁਹਾਨੂੰ ਕਲਰ ਦਿਖਾ ਦਿੰਨੇ ਆਗੇ, ਤੁਸੀਂ ਸਾਨੂੰ ਆਰਡਰ ਜਿਹੜੇ ਕਰ ਸਕਦੇ ਹੋਗੇ। ਇੱਕ ਇਹਦੇ ਵਿੱਚ ਕਲਰ ਇਹ ਆਊਗਾ, ਬਹੁਤ ਸੋਹਣਾ ਪਾਰਟੀ ਵੀਅਰ ਸਟੱਫ ਹੈ। ਤੁਸੀਂ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਵਰਕ ਵੀ ਕਰਵਾ ਸਕਦੇ ਹੋ। ਤੇ ਦੇਖੋ, ਇਸ ਤਰ੍ਹਾਂ ਦਾ ਇਹ ਸਟੱਫ ਹੈ। ਇਹ ਬਿਲਕੁਲ ਲਾਈਟ ਸ਼ੇਡ ਨੇਗੇ, ਡਾਰਕ ਨਹੀਂ ਹੈਗੇ, ਮੀਡੀਅਮ ਜਿਹੇ ਸ਼ੇਡ ਨੇ, ਬਹੁਤ ਪਿਆਰੇ ਜਿਹੇ ਸ਼ੇਡ ਨੇ ਇਹ, ਠੀਕ ਹੈ। ਇੱਕ ਕਲਰ ਇਹ ਹੋ ਗਿਆ, ਦੂਸਰਾ ਆਪਣੇ ਕੋਲ ਇਹ ਹੋ ਗਿਆ ਲਵੈਂਡਰ ਕਲਰ, ਠੀਕ ਹੈ। ਤੇ ਬਹੁਤ ਸੋਹਣਾ ਕਲਰ ਨੇ ਇਹ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਹੈਂਡ ਵਰਕ, ਮਸ਼ੀਨ ਵਰਕ, ਆਰੀ ਵਰਕ, ਜਿਸ ਤਰ੍ਹਾਂ ਦਾ ਵੀ ਤੁਸੀਂ ਵਰਕ ਕਰਵਾਉਣਾ ਚਾਹੁੰਦੇ ਹੋ, ਆਪਾਂ ਤੁਹਾਨੂੰ ਕਰਵਾ ਕੇ ਦੇਵਾਂਗੇ, ਠੀਕ ਹੈ ਜੀ। ਤੇ 15 ਦਿਨਾਂ ਦੇ ਵਿੱਚ ਤੁਹਾਨੂੰ ਸੂਟ ਆ ਜਿਹੜਾ ਰੈਡੀ ਕਰਵਾ ਕੇ ਦੇਵਾਂਗੇ। ਇੱਕ ਇਹਦੇ ਵਿੱਚ ਕਲਰ ਇਹ ਆ ਜਾਂਦਾ, ਠੀਕ ਹੈ ਜੀ। ਤੇ ਬੇਬੀ ਬਲੂ ਜਿਹਾ ਕਲਰ ਹੈ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਕਲਰ ਹੈ ਇਹ। ਤੇ ਬਾਕੀ ਆਪਾਂ ਹੋਰ ਸ਼ੇਡ ਦਿਖਾਉਣੇ ਆ, ਇਹਦੇ ਵਿੱਚ ਡਾਰਕ ਵੀ ਆ ਜਾਂਦੇ ਨੇ, ਠੀਕ ਹੈ ਜੀ। ਇਹ ਵਾਲਾ ਡਾਰਕ ਹੈ, ਜੇ ਮੇਰੀ ਭੈਣ ਕੋਈ ਡਾਰਕ ਲੈਣਾ ਚਾਹੁੰਦੀ ਆ ਤਾਂ ਡਾਰਕ ਵੀ ਲੈ ਸਕਦੀ ਹੈ। ਇਹ ਵੀ ਸੇਮ ਹੀ ਸਟੱਫ ਆ ਉਹਦੇ ਨਾਲ ਦਾ, ਇਹ ਡਾਰਕ ਕਲਰ ਨੇ। ਤੇ ਚਾਰ ਆਪਣੇ ਇਹ ਲਾਈਟ ਸ਼ੇਡ ਦੇ ਆ ਜਾਂਦੇ ਨੇ। ਤੁਸੀਂ ਲਾਈਟ ਕਲਰ ਲੈਣਾ ਚਾਹੁੰਦੇ ਹੋ ਤਾਂ ਲਾਈਟ ਲੈ ਸਕਦੇ ਹੋ, ਠੀਕ ਹੈ ਜੀ। ਦੇਖੋ ਜੀ, ਇਹ ਚਾਰ ਸ਼ੇਡ ਲਾਈਟ ਚ ਆ ਗਏ ਤੇ ਹੁਣ ਆਪਾਂ ਤੁਹਾਨੂੰ ਡਾਰਕ ਸ਼ੇਡ ਦਿਖਾਉਣੇ ਆਂਗੇ, ਜਿਹੜੇ ਆਪਣੇ ਕੋਲੇ ਡਾਰਕ ਸ਼ੇਡ ਨੇਗੇ। ਇੱਕ ਡਾਰਕ ਇਹ ਹੋ ਗਿਆ ਫਰੋਜ਼ੀ ਤੇ ਇੱਕ ਇਹ ਵਾਲਾ ਹੋ ਗਿਆ, ਠੀਕ ਹੈ। ਤੇ ਇੱਕ ਇਹ ਵਾਲਾ ਹੋ ਗਿਆ, ਠੀਕ ਹੈ। ਜਿਨ੍ਹਾਂ ਨੇ ਡਾਰਕ ਸ਼ੇਡ ਤੇ ਬਣਵਾਉਣਾ ਹੈ ਤਾਂ ਡਾਰਕ ਸ਼ੇਡ ਤੇ ਬਣਵਾ ਸਕਦੇ ਹੋ, ਲਾਈਟ ਤੇ ਬਣਾਉਣਾ ਹੈ ਲਾਈਟ ਤੇ ਬਣਵਾ ਸਕਦੇ ਹੋ। ਸ਼ਿਮਰ ਸਿਲਕ ਹੈ, ਠੀਕ ਹੈ ਜੀ। ਇਸ ਤਰ੍ਹਾਂ ਲਾਈਨਾਂ ਨੇ ਇਹਦੇ ਵਿੱਚ, ਫੈਬਰਿਕ ਦੇ ਵਿੱਚ ਬਹੁਤ ਸੌਫਟ ਆ ਇਹ, ਸੌਫਟ ਵਾਲੀ ਹੈਗੀ ਤੇ ਤੁਸੀਂ ਇਹਨੂੰ ਪਾਰਟੀ ਵੀਅਰ ਸੂਟ ਰੈਡੀ ਕਰਵਾ ਸਕਦੇ ਹੋ। ਚਲੋ ਜੀ, ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ ਵਰਕ ਕਰੇ ਹੋਏ ਸੂਟ। ਤੇ ਲਓ ਜੀ, ਆਪਾਂ ਨੇ ਇਹ ਸੂਟ ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਹੋਇਆਗਾ। ਬਹੁਤ ਸੋਹਣਾ, ਬਹੁਤ ਪਿਆਰਾ ਕਲਰ ਹੈ, ਬਿਲਕੁਲ ਸਹੀ ਨਜ਼ਰ ਆ ਰਿਹਾ ਕਲਰ ਤੁਹਾਨੂੰ। ਤੇ ਆਪਾਂ ਨੇ ਇਹਦੇ ਉੱਪਰ ਹੈਂਡ ਵਰਕ ਕਰਿਆ ਹੈ। ਇਸ ਤਰ੍ਹਾਂ ਸ਼ਰਟ ਦੇ ਵਿੱਚ ਆਪਾਂ ਨੇ ਕਲੀਆਂ ਪਾਈਆਂ ਹੋਈਆਂ ਨੇ, ਠੀਕ ਹੈ। ਵਰਕ ਦੀ ਫਿਨਿਸ਼ਿੰਗ ਉਹ ਤੁਸੀਂ ਦੇਖ ਸਕਦੇ ਹੋ ਵਰਕ ਤੇ ਪਰਲ ਲਾਇਆ ਹੋਇਆ ਆਪਣਾ, ਇਹਦੇ ਵਿੱਚ ਦਬਕਾ ਐਡ ਕੀਤਾ ਹੋਇਆ, ਬਹੁਤ ਸੋਹਣਾ ਵਰਕ ਹੈ ਜਿਹੜਾ ਕਰਿਆ ਹੋਇਆ ਹੈਗਾ। ਤੇ ਇਸ ਤਰ੍ਹਾਂ ਆਪਣੇ ਇਹ ਕਲੀਆਂ ਨੇਗੀਆਂ, ਪੂਰੀ ਸ਼ਰਟ ਦੇ ਵਿੱਚ ਕਲੀਆਂ ਪਾਈਆਂ ਹੋਈਆਂ ਨੇ। ਇਸ ਤਰ੍ਹਾਂ ਦਾ ਆਪਾਂ ਨੇ ਨੈਕ ਹੈ ਜਿਹੜਾ ਇਹ ਰੈਡੀ ਕੀਤਾ ਹੋਇਆ, ਠੀਕ ਹੈ ਜੀ। ਨੈਕ ਦੇਖ ਸਕਦੇ ਹੋ, ਬਾਕੀ ਤੁਸੀਂ ਸਟਿਚਿੰਗ ਦੀ ਵੀ ਫਿਨਿਸ਼ਿੰਗ ਦੇਖ ਸਕਦੇ ਹੋ। ਤੇ ਇਹਨੂੰ ਆਪਾਂ ਇਸ ਤਰ੍ਹਾਂ ਗੋਲਡਨ ਪਾਈਪਿੰਗ ਦਿੱਤੀ ਹੋਈ ਹੈ, ਨੈਕ ਦੇ ਉੱਪਰ ਵੀ ਦਿੱਤੀ ਹੋਈ ਹੈਗੀ, ਠੀਕ ਹੈ ਜੀ। ਟੇਲਰ ਵੀ ਆਪਣਾ ਪਰਫੈਕਟ ਹੈ, ਤੁਹਾਨੂੰ ਵਧੀਆ ਸਟਿਚਿੰਗ ਕਰਕੇ ਦੇਵਾਂਗੇ। ਬਿਨਾਂ ਸਟਿਚਿੰਗ ਵੀ ਤੁਸੀਂ ਸੂਟ ਮੰਗਵਾ ਸਕਦੇ ਹੋ, ਸਟਿਚ ਕਰਾਉਣਾ ਸਟਿਚ ਵੀ ਕਰਵਾ ਸਕਦੇ ਹੋ। ਬਹੁਤ ਸੋਹਣਾ, ਬਹੁਤ ਪਿਆਰਾ ਡਿਜ਼ਾਈਨ ਹੈ। ਤੁਸੀਂ ਇਸ ਤਰ੍ਹਾਂ ਦੇ ਡਿਜ਼ਾਈਨ ਹੈ ਜਿਹੜੇ ਰੈਡੀ ਕਰਵਾ ਸਕਦੇ ਹੋ। ਤੇ ਇਸ ਤਰ੍ਹਾਂ ਆਪਾਂ ਨੇ ਇਹਦੀ ਬਾਂਹ ਦੇ ਉੱਪਰ ਵਰਕ ਕਰਿਆ ਹੋਇਆ, ਠੀਕ ਹੈ ਜੀ। ਇਸ ਤਰ੍ਹਾਂ ਦੀ ਆਪਾਂ ਨੇ ਬਾਂਹ ਰੈਡੀ ਕੀਤੀ ਹੋਈ ਹੈ, ਬਹੁਤ ਸੋਹਣਾ ਵਰਕ ਕਰਿਆ ਹੈ, ਕਲਰ ਵੀ ਬਹੁਤ ਪਿਆਰਾ ਹੈ। ਇਹਦੇ ਨਾਲ ਦਾ ਵੀ ਆਪਾਂ ਕਲਰ ਦਿਖਾਇਆ, ਤੁਸੀਂ ਰੈਡੀ ਕਰਵਾਉਣਾ ਸੂਟ ਰੈਡੀ ਕਰਵਾ ਸਕਦੇ ਹੋ, ਸਾਨੂੰ ਆਰਡਰ ਦੇ ਸਕਦੇ ਹੋ, ਠੀਕ ਹੈ ਜੀ। ਆਪਾਂ ਹੈਂਡ ਵਰਕ ਦਾ ਸੂਟ ਵੀ ਤੁਹਾਨੂੰ ਜਲਦੀ ਰੈਡੀ ਕਰਕੇ ਦੇ ਦਾਂਗੇ। ਲਓ ਜੀ, ਇਸ ਤਰ੍ਹਾਂ ਬਾਂਹ ਦੇ ਉੱਪਰ ਵਰਕ ਕਰਿਆ ਹੈ, ਪੂਰੀ ਹੈਵੀ ਬਾਂਹ ਰੱਖੀ ਹੋਈ ਹੈਗੀ। ਤੇ ਬਹੁਤ ਸੋਹਣਾ, ਬਹੁਤ ਹੀ ਪਿਆਰਾ ਸੂਟ ਆਪਣਾ ਇਹ ਬਣ ਕੇ ਰੈਡੀ ਹੋਇਆਗਾ। ਤੁਸੀਂ ਸਾਨੂੰ ਆਰਡਰ ਦੇ ਸਕਦੇ ਹੋ। ਤੇ ਇਹਦੀ ਬਾਟਮ ਦੇ ਉੱਪਰ ਲਓ ਜੀ, ਸਟ੍ਰੇਟ ਬਾਟਮ ਰੱਖੀ ਹੋਈ ਹੈ। ਇਸ ਤਰ੍ਹਾਂ ਦਾ ਵਰਕ ਹੈ ਜਿਹੜਾ ਉਹ ਇਹਦੀ ਬਾਟਮ ਤੇ ਕੀਤਾ ਹੋਇਆ ਹੈਗਾ। ਤੁਸੀਂ ਸਟ੍ਰੇਟ ਬਣਾਉਣੀ ਹੈ, ਸਟ੍ਰੇਟ ਬਣਵਾ ਸਕਦੇ ਹੋ, ਤੇ ਹੈਵੀ ਬਣਾਉਣੀ ਹੈ, ਹੈਵੀ ਬਣਵਾ ਸਕਦੇ ਹੋ। ਲਓ ਜੀ, ਵਰਕ ਦੀ ਫਿਨਿਸ਼ਿੰਗ ਉਹ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਕਰਿਆ ਹੋਇਆ ਹੈਗਾ। ਮਟੀਰੀਅਲ ਵੀ ਆਪਾਂ ਵਧੀਆ ਕੁਆਲਿਟੀ ਦਾ ਲਾਉਂਦੇ ਆਂਗੇ, ਠੀਕ ਹੈ। ਆਪਣੇ ਕਾਫੀ ਸੂਟ ਹੈਂਡ ਵਰਕ ਦੇ ਰੈਡੀ ਹੋ ਰਹੇ ਨੇ, ਆਪਾਂ ਤੁਹਾਡੇ ਨਾਲ ਬਹੁਤ ਜਲਦ ਉਹ ਵੀਡੀਓ ਵੀ ਲੈ ਕੇ ਆਵਾਂਗੇ। ਤੇ ਉਹਨਾਂ ਦੇ ਵਿੱਚੋਂ ਵੀ ਡਿਜ਼ਾਈਨ ਤੁਸੀਂ ਸਿਲੈਕਟ ਕਰ ਸਕਦੇ ਹੋ ਤੇ ਇਹ ਡਿਜ਼ਾਈਨ ਵੀ ਸਾਨੂੰ ਦੇ ਸਕਦੇ ਹੋ ਬਣਾਉਣ ਲਈ, ਠੀਕ ਹੈ ਜੀ। ਤੇ ਇਹਦੇ ਨਾਲ ਦੁਪੱਟਾ ਜਿਹੜਾ ਆਪਾਂ ਬਹੁਤ ਹੀ ਪਿਆਰਾ ਦੁਪੱਟਾ ਜਿਹੜਾ ਇਹਦੇ ਨਾਲ ਰੈਡੀ ਕੀਤਾ ਹੋਇਆ, ਦੇਖੋ ਇਸ ਤਰ੍ਹਾਂ ਦੇ ਦੁਪੱਟੇ ਨਾਲ। ਲਓ ਜੀ, ਬਹੁਤ ਸੋਹਣਾ ਸੂਟ ਲੱਗਦਾ। ਇਹ ਵੀ ਆਪਾਂ ਨੇ ਲਾਈਨਾਂ ਵਾਲੇ ਸ਼ਿਮਰ ਦਾ ਦੁਪੱਟਾ ਜਿਹੜਾ ਉਹ ਰੱਖਿਆ ਹੋਇਆ, ਸੂਟ ਨਾਲ ਲਾਇਆ ਹੋਇਆ। ਡਿਫਰੈਂਟ ਜਿਹਾ ਆਪਾਂ ਨੇ ਦੁਪੱਟਾ ਰੈਡੀ ਕੀਤਾ ਹੈਗਾ। ਤੇ ਇਸ ਤਰ੍ਹਾਂ ਆਪਾਂ ਇਹਨੂੰ ਗੋਟਾ ਲਾ ਕੇ ਫਿਨਿਸ਼ਿੰਗ ਹੈ ਦੁਪੱਟੇ ਨੂੰ ਦਿੱਤੀ ਹੋਈ ਹੈਗੀ। ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ ਹੈਗਾ। ਤੁਸੀਂ ਕਿਹੜਾ ਲਗਾਉਣਾ, ਔਰਗੈਂਜਾ ਲਗਾਉਣਾ ਹੈਗਾ, ਪਿਓਰ ਚਨੂਨ ਦਾ ਲਗਾਉਣਾ ਜਾਂ ਸੈਮੀ ਚਨੂਨ ਦਾ ਲਗਾਉਣਾ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਸੇਮ ਹੀ ਦੁਪੱਟਾ ਲਗਾਉਣਾ ਤਾਂ ਸੇਮ ਵੀ ਲਗਵਾ ਸਕਦੇ ਹੋ, ਠੀਕ ਹੈ ਜੀ। ਦੇਖੋ ਜੀ, ਤੇ ਦੁਪੱਟੇ ਨਾਲ ਸੂਟ ਦੀ ਗ੍ਰੇਸ ਦੇਖੋ, ਬਹੁਤ ਸੋਹਣਾ ਸੂਟ ਬਣਿਆ ਹੋਇਆ ਆਪਣਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਤੇ ਆਪਾਂ ਤੁਹਾਨੂੰ ਇਹਦੇ ਨਾਲ ਦਾ ਕਲਰ ਦਾ ਵੀ ਸੂਟ ਦਿਖਾਉਣੇ ਆਂਗੇ। ਆ ਦੇਖੋ, ਐਦਾਂ ਦੇ ਸੂਟ ਨਾਲ ਵੀ ਤੁਸੀਂ ਇਸ ਤਰ੍ਹਾਂ ਦੇ ਦੁਪੱਟੇ ਆ ਜਿਹੜੇ ਉਹ ਲੈ ਸਕਦੇ ਹੋ, ਠੀਕ ਹੈ ਜੀ। ਕਿਉਂਕਿ ਇਹ ਦੁਪੱਟੇ ਦਾ ਇਹ ਡਾਰਕ ਸ਼ੇਡ ਦਾ, ਇਹ ਲਾਈਟ ਸ਼ੇਡ ਦਾ ਹੈਗਾ, ਇਹ ਲਵੈਂਡਰ ਕਲਰ ਦੇ ਵਿੱਚ ਆ ਗਿਆ, ਠੀਕ ਹੈ। ਇਸ ਤਰ੍ਹਾਂ ਹੀ ਦੁਪੱਟੇ ਦੇ ਵਿੱਚ ਲਾਈਨਾਂ ਨੇ, ਇਸ ਤਰ੍ਹਾਂ ਸੂਟ ਦੇ ਵਿੱਚ ਲਾਈਨਾਂ ਨੇ। ਤੁਸੀਂ ਇਸ ਤਰ੍ਹਾਂ ਇਹ ਸੂਟ ਨਾਲ ਵੀ ਇਦਾਂ ਦਾ ਦੁਪੱਟਾ ਜਿਹੜਾ ਉਹ ਰੈਡੀ ਕਰਵਾ ਸਕਦੇ ਹੋ। ਤੇ ਸਾਨੂੰ ਆਰਡਰ ਜਿਹੜੇ ਉਹ ਦੇ ਸਕਦੇ ਹੋ। ਸਕਰੀਨ ਦੇ ਉੱਪਰ ਤੁਹਾਨੂੰ ਆਪਣਾ ਨੰਬਰ ਸ਼ੋ ਹੋ ਜਾਊਗਾ ਤੇ ਇਹ ਸੂਟ ਦਾ ਪ੍ਰਾਈਸ ਤੁਸੀਂ ਸਾਨੂੰ WhatsApp ਤੇ ਪੁੱਛ ਸਕਦੇ ਹੋ, ਠੀਕ ਹੈ ਜੀ।